ਇਹ ਸਾਰਾ ਹੋਇਆ ਜਿੱਦਾਂ ਵੀ ਵਿਆਹ ਇੱਥੇ 11 ਨੂੰ ਦਸੰਬਰ ਨੂੰ ਤੇ ਉਹ ਵਿਆਹ ਦੇ ਵਿੱਚ ਇੱਥੇ ਆਇਆ ਜੇ ਤੇ 10 ਵਜੇ ਤੱਕ ਭੰਗੜਾ ਭੰਗੜਾ ਪੈਂਦਾ ਰਿਹਾ ਸਟੇਰ ਦੇ ਉੱਤੇ ਉਸ ਤੋਂ ਬਾਅਦ ਇਹਨਾਂ ਜਾਗੋ ਕੱਢਿਆ ਜਾਗੋ ਕੱਢਿਆ ਤੇ ਇਹਨਾਂ ਪਿੰਡ ਦੇ ਹੌਰ ਵੀ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਕਿਸ ਤਰ੍ਹਾਂ ਤੇ ਹੱਦਿਆਂ ਰੇੜੇ ਡੰਗਰਾਂ ਵਾਲੇ ਉਹ ਚੌਕੇ ਛੱਪੜ ਦੇ ਵਿੱਚ ਛੁਰ ਦਿੱਤੇ ਦੋ ਰੇੜੇ ਛੁਰ ਦਿੱਤੇ ਟੋਕਾ ਕਿਸਾ ਪੁੱੜ ਦਿੱਤਾ ਕਿਸੇ ਗਮਲੇ ਤੋੜ ਦਿੱਤੇ ਕਿਹਦੀ ਕੰਨ ਖਲਾ ਦਿੱਤੀ ਵਿੜੇ ਦੇ ਵਿੱਚ ਪਈ ਬੋਰੀਆਂ ਦੇ ਵਿੱਚ ਕਿਸ ਸਾਈਕਲ ਤੋੜ ਦਿੱਤਾ ਕਾਫੀ ਹੁਲੜਬਾਜੀ ਕੀਤੀ ਤੇ ਕਾਫੀ ਹੁਲੜਬਾਜੀ ਕੀਤੀ ਜਿਦ ਤਰਾ ਭੂਤ ਨਹੀਂ ਸਵਾਰ ਹੋਇਆ ਹੁੰਦਾ ਕਿਸਦੇ ਪਿੰਡ ਦੇ ਜਿਨ੍ਹਾਂ ਨੇ ਕੀਤਾ ਇਹ ਕੰਮ ਤੁਹਾਨੂੰ ਉਹਨਾਂ ਦੇ ਸ਼ੱਕ ਹੈ ਹਾਂ ਉਹਨਾਂ ਦੇ ਛੱਕੇ ਉਹਨਾਂ ਕੀਤਾ ਹੀ ਉਹਨਾਂ ਨੇ ਤੁਹਾਡਾ ਤੁਹਾਡਾ ਕਹਿੰਦਾ ਵੀ ਕਤਲ ਕੀਤਾ ਉਹਨਾਂ ਨੇ ਕਤਲ ਕੀਤਾ ਜੀ ਇਹ ਉੱਥੇ ਵਿਆਹ ਗਿਆ ਸੀਗਾ ਹਾਂ ਜੀ ਵਿਆਹ ਗਿਆ ਸੀ ਉਹਨਾਂ ਦੇ ਪਿੰਡ 'ਚ ਹੀ ਹਾਂ ਜੀ ਪਿੰਡ 'ਚ ਹੀ ਸੱਧਿਆ ਸੀ ਉਹਨਾਂ ਸੱਧਾ ਨਹੀਂ ਸੀ ਉਹਨਾਂ ਜੀ ਉਹ ਬੰਦਾ ਹੈਗਾ ਇਸ ਤਰ੍ਹਾਂ ਦਾ ਵੀ ਆਮ ਹੀ ਹਿੰਜ ਤਾਂ ਜਿਹੜਾ ਇਹ ਉਹ ਦੇਖੋ ਸ਼ਾਦੀ ਜਾਂ ਕੋਈ ਪ੍ਰੋਗਰਾਮ ਵੈਸੇ ਚੱਲ ਜਾਂਦਾ ਸੀ। ਲੱਗਦੇ ਸੀ ਜਿਨ੍ਹਾਂ ਦੀ ਮੌਤ ਹੋਈ। ਮੇਰੇ ਫਾਦਰ ਸਾਹਿਬ ਹਨ ਤੇ ਇਹਨਾਂ ਦੇ ਘਰੇ ਵਿਆਹ ਆਇਹੀ ਤੇ ਇਹ ਯਾਰਾਂ ਤਰੀਕ ਤੇ ਆਇਹੀ। ਜਿਨ੍ਹਾਂ ਦੇ ਘਰੇ ਵਿਆਹ ਆਇਹੀ। ਇਹਨਾਂ ਕਾਸ਼ ਕਾਸ਼ਦੀਪ ਦੇ ਘਰ ਵਿਆਹ ਆਇਹੀ। ਪਿੰਡ 'ਚ ਹੀ ਆਇਹੀ ਤੇ ਅਸੀਂ ਹੋਰ ਰਿਸ਼ਤੇਦਾਰਾਂ ਦੇ ਲੱਭਦੇ ਸੀ। ਸਾਨੂੰ ਦਿਲ ਮਿਲਦਾ ਨਹੀਂ ਸੀ ਇਹ ਸੀ ਇਹਨਾਂ ਕੋਲ ਆਏ ਤੇ ਇਹਨਾਂ ਵੀ ਸਾਨੂੰ ਕੋਈ ਗੱਲ ਨਹੀਂ ਦਿੱਤੀ ਕੋਈ ਨਿਆਣ ਦੀ ਗੱਲ ਨਹੀਂ ਦਿੱਸੀ ਤੇ ਉਲਟਾ ਸਾਨੂੰ ਤਾਂ ਕਿਹਾ ਵੀ ਜੇ ਸ਼ਰਤ ਹੋਰਗੇ ਤਾਂ ਨਿਕਲ ਆਵੇ ਜੇ ਕਿਦਾਂ ਵੀ ਤੇ ਉਲਟਾ ਤੁਹਾਡੇ ਤੇ ਹੀ 420 ਦਾ ਪਰਚਾ ਕਰਾਂਗੇ ਤੇ ਹੁਣ ਕਿਸ ਤਰ੍ਹਾਂ ਪਤਾ ਲੱਗਾ ਹੁਣ ਇਹ ਮਤਲਬ ਲਾਸ਼ ਥੱਲੇ ਤੇ ਇਹਨਾਂ ਮਾਰ ਕੇ ਥੱਲੇ ਸੁੱਟ ਦਿੱਤਾ ਉਹ ਫੁੱਲ ਗਏ ਤਾਂ ਆਈ ਆ ਤੇ ਉਹ ਵੀ ਸਾਡੇ ਇਥੋਂ ਮਤਲਬ ਚਾਚੀ ਮੇਰੀ ਲੱਗਦੀ ਆ ਉਹਨੇ ਸ਼ਾਮੀ ਆਣ ਕੇ ਵੇਖਿਆ ਉਹ ਫੇਰ ਆਣ ਕੇ ਸ਼ਾਮ ਨੂੰ ਦੱਸਿਆ ਜਾ ਕੇ ਤੇ ਫੇਰ ਅਸੀਂ ਸਾਨੂੰ ਪਤਾ ਲੱਗਾ ਛੱਪੜ ਚੋਂ ਕੀ ਮੰਗ ਕਰਦੇ ਹੋ ਤੁਸੀਂ ਸਾਨੂੰ ਪੂਰਾ ਪੂਰਾ ਇਨਸਾਫ ਚਾਹੀਦਾ ਜੀ ਮਕਤਾ ਬਟੂ ਦੀ ਲਾਸ਼ ਮਿਲੀ ਆ ਛੱਪੜ ਚੋਂ ਕੀ ਆ ਮਾਮਾ ਜੀ ਇਹ 11 ਤਰੀਕ ਦਾ ਜਗਤਾਰਮੀ ਗਿਰਤਾਰਮੀ ਮਸੀਹ ਐਲੈਸ ਬਿੱਟੂ ਸਨ ਕਰਜੀਤ ਮਸੀਹ 50 ਸਾਲ ਦਾ ਹੈਗਾ ਸੀ ਇਥੋਂ ਦੇ ਵਸਨੀਕ ਸੀ ਮਦੀਪੁਰ ਦੇ ਉਹ 11 ਤਰੀਕ ਤੋਂ 11 12 ਦੀ ਰਾਤ ਤੋਂ ਇਹਨਾਂ ਨੂੰ ਲਾਸਟ ਟਾਈਮ ਵੇਖਿਆ ਗਿਆ ਸੀ ਇੱਥੇ ਆਕਾਸ਼ਦੀਪ ਸਿੰਘ ਸਨ ਆਪਸ਼ਮਸ਼ੀਰ ਸਿੰਘ ਉਹਨਾਂ ਦੇ ਘਰ ਫੰਕਸ਼ਨ ਦੇ ਵਿੱਚ ਉਤੋਂ ਬਾਅਦ ਇਹ ਲਾਪਤਾ ਸੀ ਇਹਦੀ ਕੱਲ ਜਿਹੜੀ ਆ ਬਾਡੀ ਆ ਇਥੋਂ ਛਪੜ ਦੇ ਵਿੱਚੋਂ ਮਿਲੀ ਆ ਉੱਥੇ ਅਸੀਂ ਪਹੁੰਚੇ ਹਾਂ ਉੱਥੇ ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ ਤੇ ਬੋਡੀ ਕੱਢੀ ਗਈ ਹੈ ਇਹ ਕਾਫੀ ਦਿਨ ਤੋਂ ਇੱਥੇ ਪਾਣੀ ਚ ਜਾਣ ਕਰਕੇ ਜਿਹੜੀ ਹੈ ਕਾਫੀ ਖਰਾਬ ਹਾਲਤ ਦੇ ਵਿੱਚ ਪਰਿਵਾਰ ਜਿਹੜਾ ਵੀ ਕੋਈ ਉਹਨੂੰ ਬਿਆਨ ਲਿਖਾਊਗਾ ਉਹਦੇ ਮੁਤਾਬਕ ਹੀ ਕਾਰਵਾਈ ਕਰਾਂਗੇ ਪਰਿਵਾਰ ਦਾ ਦੋਸ਼ ਹੈ ਕਿ ਇਹਦਾ ਕਤਲ ਕੀਤਾ ਗਿਆ ਹੈ ਹਾਂ ਇਹ ਇਹ ਇਹਨਾਂ ਨੂੰ ਸ਼ੱਕ ਹੈ ਕਿ ਜਿਹੜਾ ਆਪਣਾ ਉਹ ਜਿਨ੍ਹਾਂ ਦੇ ਘਰ ਫੰਕਸ਼ਨ ਦੇ ਵਿੱਚ ਸੀ ਉਹਨਾਂ ਨੇ ਇਹਨੂੰ ਮਾਰਿਆ ਹੈ ਬਾਕੀ ਇਹਦੀ ਲਾਸਟ ਜਿਹੜੀ ਹੈ ਇਹ ਬਹੁਤ ਜ਼ਿਆਦਾ ਖਰਾਬ ਹੋਣ ਕਰਕੇ ਇਹ ਪੋਸਟਮਾਰਟਮ ਤੋਂ ਬਾਅਦ ਹੀ ਜਿਹੜੀ ਇਹ ਸਾਹਮਣੇ ਆਊਗੀ ਗੱਲ ਕਿਸ ਤੀਕਣਾ ਦਾ ਜਿਹੜੀ ਮੋਤੀ